ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਲਹੋਰੀ ਗੇਟ ਤੋਂ ਲੋਹਗੜ੍ਹ ਗੇਟ ਤੱਕ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਅਤੇ ਖੁਦ ਵੀ ਇਸ ਵਿੱਚ ਸੇਵਾ ਨਿਭਾਈ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਸਾਫ਼ ਸਫਾਈ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਮੈਂ ਪਿਛਲੇ ਕਈ ਸਾਲਾਂ ਤੋਂ, ਜਦੋਂ ਦਾ ਐਮਐਲਏ ਬਣਿਆ, ਉਦੋਂ ਦੀ ਅਪੀਲ ਕਰ ਰਿਹਾ ਕਿ ਆਓ ਅਸੀਂ ਜਿੱਥੇ ਮਾਤਾ ਰਾਣੀ ਨੂੰ ਖੁਸ਼ ਕਰਨ ਲਈ ਉਪਵਾਸ ਰੱਖਦੇ ਹਾਂ, ਬੜਾ ਕੁਛ ਕਰਦੇ ਹਾਂ, ਪੂਜਾ ਅਰਚਨਾ ਕਰਦੇ ਹਾਂ, ਉੱਥੇ ਅਸੀਂ ਧਰਤੀ ਮਾਤਾ ਨੂੰ ਖੁਸ਼ ਕਰਨ ਲਈ ਆਓ ਅਸੀਂ ਪੋਲੀਥੀਨ ਜਿਹੜੇ ਲਿਫਾਫੇ ਆ, ਉਹ ਸੜਕਾਂ ਦੇ ਉੱਤੇ ਚਲਾ ਕੇ ਨਾ ਸੁੱਟੀਏ। ਆਪਣੇ ਘਰਾਂ ਦੇ ਵਿੱਚ, ਆਪਣੀਆਂ ਦੁਕਾਨਾਂ ਦੇ ਅੰਦਰ ਹੀ ਡਸਟਬਿਨ ਲਗਾ ਕੇ ਤੇ ਉੱਥੇ ਅਸੀਂ ਪੋਲੀਥੀਨ ਦੇ ਜਿੰਨੇ ਵੀ ਲਿਫਾਫੇ ਨੇ, ਉਹਨਾਂ ਨੂੰ ਉਹਦੇ 'ਚ ਰੱਖੀਏ, ਤਾਂ ਜੋ ਜਦੋਂ ਕਾਰਪੋਰੇਸ਼ਨ ਦੀ ਟੀਮ ਆਏ, ਉਹ ਆ ਕੇ ਆਪਣਾ ਡੋਰ ਟੂ ਡੋਰ ਕਲੈਕਸ਼ਨ ਕਰਨ ਲਈ ਚੁੱਕ ਕੇ ਤੁਹਾਡੇ ਘਰਾਂ 'ਚੋਂ, ਤੁਹਾਡੀਆਂ ਦੁਕਾਨਾਂ 'ਚੋਂ ਲੈ ਜਾਣ। ਤੇ ਮੇਰੀ ਇਹੋ ਹੀ ਅਪੀਲ ਆ ਹੱਥ ਜੋੜ ਕੇ ਕਿ ਆਓ ਅਸੀਂ ਆਪਣੇ ਸ਼ਹਿਰ ਨੂੰ, ਇਹ ਬਹੁਤ ਇਤਿਹਾਸਿਕ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ, ਪਵਿੱਤਰ ਸ਼ਹਿਰ ਹੈ, ਬਹੁਤ ਮੰਨਿਆ ਪਰਮੰਨਿਆ ਸ਼ਹਿਰ ਹੈ। ਇੱਥੇ ਸ੍ਰੀ ਦਰਬਾਰ ਸਾਹਿਬ ਲੋਕੀ ਲੱਖਾਂ ਦੀ ਤਾਦਾਦ 'ਚ, ਸ੍ਰੀ ਦੁਰਗਿਆਣਾ ਮੰਦਿਰ ਲੱਖਾਂ ਦੀ ਤਾਦਾਦ 'ਚ ਲੋਕ ਰੋਜ਼ ਜਲਿਆਂ ਵਾਲੇ ਬਾਗ ਨਤਮਸਤਕ ਹੋਣ ਲਈ ਆਉਂਦੇ ਆ। ਆਓ ਇਸ ਇਤਿਹਾਸਿਕ ਪਵਿੱਤਰ ਗੁਰੂਆਂ ਪੀਰਾਂ ਦੇ ਸ਼ਹਿਰ ਨੂੰ ਸਾਫ਼ ਸੁਥਰਾ।